ਪਰ ਉਹਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਰਣਜੀਤ ਸਿੰਘ ਆ, ਬਲਾਕ ਪ੍ਰਧਾਨ ਸ਼ਾਹਕੋਟਾ ਜੀ। ਤੇ ਅੱਜ ਸਰਕਾਰ ਦੀਆਂ ਜਿਹੜੀਆਂ ਕਾਨੂੰਨ ਆ ਖੇਤੀ ਮਾਰੂ ਨੀਤੀ ਸੰਬੰਧੀ ਵਾਪਸ ਲਏ ਆ, ਉਸੇ ਜਿੱਤ ਦੀ ਖੁਸ਼ੀ ਦੇ ਵਿੱਚ ਸਖਾਨਾ ਕਿਸਾਨਾਂ ਨੇ ਇਕੱਠ ਕੀਤਾ ਆਪਣੇ ਸਮਰਾਲੇ ਦੇ ਵਿੱਚ, ਤੇ ਅੱਗੇ ਤੋਂ ਮਾਰੂ ਨੀਤੀਆਂ ਸਰਕਾਰ ਦੀਆਂ ਭਾਰੂ ਨਾ ਹੋ ਜਾਣ, ਇਹਨਾਂ ਕਰਕੇ ਆਪਣਾ ਕਿਸਾਨਾਂ ਦਾ ਇਕੱਠ ਵੱਠ ਬਹੁਤ ਵਧੀਆ ਖੁਸ਼ੀ ਦੇ ਵਿੱਚ ਇੱਕ ਜਸ਼ਨ ਦਾ ਮਾਹੌਲ ਬਣਾਈ ਰੱਖਣ ਦੀ ਕਰਕੇ ਕੀਤਾ। ਬਾਕੀ
ਅੱਜ ਕਾਫਲੇ ਸਮੇਤ ਕਿੱਥੇ ਜਾ ਰਹੇ ਹੋ?
ਸਮਰਾਲੇ ਜਾ ਰਹੇ ਆ ਜੀ।
ਕੀ ਉੱਥੇ ਪ੍ਰੋਗਰਾਮ?
ਪ੍ਰੋਗਰਾਮ ਇਹੋ ਜਿੱਤ ਦੀ ਖੁਸ਼ੀ ਦੇ ਵਿੱਚ ਉੱਥੇ ਪ੍ਰੋਗਰਾਮ ਸਾਰੇ ਜ਼ਿਲ੍ਹੇ ਦੇ ਪ੍ਰਧਾਨਾਂ ਨੇ ਇਲਾਕੇ ਦੇ ਮਹਾਂ ਰੈਲੀ ਹੋਣੀ ਆ, ਤੇ ਉੱਥੇ ਵੱਖ-ਵੱਖ ਵਿਚਾਰ ਜਿਹੜੇ ਆ ਪੇਸ਼ ਪ੍ਰਧਾਨਾਂ ਦੇ ਹੋਣਗੇ, ਜਨਤਾ ਦੇ ਹੋਣਗੇ, ਤੇ ਇਸੇ ਕਰਕੇ ਰੈ- ਰੈਲੀ ਰੱਖੀ ਗਈ ਉੱਥੇ।
ਹਾਂਜੀ ਕਮਲ ਜੀ।
ਮੈਂ ਜੀ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਜਲੰਧਰ ਵੱਲੋਂ ਜੀ ਕਮਲਜੀਤ ਸਿੰਘ। ਅੱਜ ਅਸੀਂ ਫਿਲੌਰ ਇੱਥੇ ਇਕੱਠੇ ਹੋਏ ਹਾਂ। ਸਾਡੇ ਜਿਹੜੀ ਪੰਜਾਬ ਦੇ ਵਿੱਚ ਆਪ ਸਭ ਨੂੰ ਪਤਾ ਕਿ ਪਿਛਲੇ ਦਿਨਾਂ ਜੇ ਲੈਂਡ ਪੂਲਿੰਗ ਸਕੀਮ ਸਰਕਾਰ ਨੇ ਲਾਗੂ ਕੀਤੀ ਚੱਲ ਰਹੀ ਸੀ, ਉਹਦਾ ਵਿਰੋਧ ਚੱਲ ਰਿਹਾ ਸੀ, ਜਿਹਦੇ ਵਿੱਚ ਕਿਸਾਨਾਂ ਨਾਲ ਬਹੁਤ ਧੱਕੇ ਨਾਲ ਜ਼ਮੀਨਾਂ ਸਰਕਾਰ ਆਪਣੇ ਕਬਜ਼ੇ ਵਿੱਚ ਲੈਣ ਜਾ ਰਹੀ ਸੀ, ਉਹਦਾ ਵਿਰੋਧ ਚੱਲ ਰਿਹਾ ਸੀਗਾ। ਕਿਸਾਨਾਂ ਦੇ ਦਬਾਅ ਹੇਠ, ਪਬਲਿਕ ਦੇ ਦਬਾਅ ਹੇਠ ਸਾਰੇ ਪੰਜਾਬ ਦੇ ਵਿੱਚ ਹਰੇਕ ਜਥੇਬੰਦੀ ਨੇ ਵਿਰੋਧ ਕੀਤਾ, ਵੱਡੇ ਵੱਡੇ ਟਰੈਕਟਰ ਮਾਰਚ ਕੀਤੇ। ਨਾ ਮਾਰਚਾਂ ਦੇ ਰੋਹ ਨੂੰ ਦੇਖਦੇ ਹੋਏ ਸਰਕਾਰ ਨੇ ਉਹ ਨੀਤੀ ਸੀ ਲੈਂਡ ਪੂਲਿੰਗ ਦੀ, ਉਹ ਵਾਪਸ ਲਈ ਆ। ਪਰ ਇਹ ਸਰਕਾਰ ਨੇ ਇਹ ਆਪਣੀ ਕੈਬਨਿਟ ਦੀ ਮੀਟਿੰਗ ਕਰਕੇ ਵਾਪਸ ਲਈ ਆ, ਪਰ ਜਦੋਂ ਤੱਕ ਉਹ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਸੈਸ਼ਨ ਦੇ ਵਿੱਚ ਨਹੀਂ ਉਸ ਚੀਜ਼ ਨੂੰ ਰੱਦ ਕਰਦੀ, ਉਦੋਂ ਤੱਕ ਇਹ ਸੰਘਰਸ਼ ਚੱਲਦਾ ਰਹਿਣਾ ਆ। ਪਰ ਸਰਕਾਰ ਦੇ ਦ- ਝੁੱਕ ਗਈ ਆ, ਸਰਕਾਰ ਨੇ ਜ਼ਬਾਨੀ ਵਾਪਸ ਲੈ ਲਈ ਆ। ਇਸ ਖੁਸ਼ੀ ਪਰ ਰੈਲੀ ਅਸੀਂ ਪਹਿਲਾਂ ਹੀ ਰੱਖੀ ਸੀਗੀ, ਉੱਥੇ ਸਰਕਾਰ ਦੇ ਵਿਰੋਧ 'ਚ ਰੱਖੀ, ਹੁਣ ਇਹ ਖੁਸ਼ੀ ਦੇ ਵਿੱਚ ਰੈਲੀ ਉਹ ਮਨਾ ਰਹੇ ਆ। ਸਾਰੇ ਪੰਜਾਬ ਤੋਂ ਸਮਰਾਲੇ ਵਿਖੇ ਕਿਸਾਨ ਮਹਾ ਰੈਲੀ ਹੋ ਰਹੀ ਆ, ਜਿਹਦੇ ਵਿੱਚ ਸਰਕਾਰ ਨੂੰ ਦੱਸਿਆ ਜਾਊਗਾ ਤੂੰ ਜੋ ਮਰਜ਼ੀ ਕਰ ਲੈ, ਤੇਰੀਆਂ ਗਲਤ ਨੀਤੀਆਂ ਪੰਜਾਬ ਦੇ ਵਿੱਚ ਕਦੀ ਵੀ ਲਾਗੂ ਨਹੀਂ ਆ। ਦਮਨਕਾਰੀ ਨੀਤੀਆਂ ਜਿੰਨੀਆਂ ਵੀ ਸਰਕਾਰ ਦੀਆਂ ਹੈਗੀਆਂ, ਇਹ ਕਦੀ ਵੀ ਲਾਗੂ ਨਹੀਂ ਹੋਣ ਦਿੱਤੀਆਂ। ਕਿਸਾਨ ਇਕਜੁੱਟ ਹੋ ਕੇ ਇੱਕ ਮੰਚ ਤੇ ਸਦਾ ਇਕੱਠੇ ਰਹਿਣਗੇ।